ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਬਾਹਰੀ ਮੁਲਕ ਦੇ ਵਿੱਚ ਇੱਕ ਸਿੱਖ ਨੌਜਵਾਨ ਚੌਰਾਹੇ ਦੇ ਵਿੱਚ, ਜਿਹੜਾ ਵਿਅਸਤ ਚੌਰਾਹਾ ਹੁੰਦਾ, ਬਹੁਤ ਸਾਰੇ ਲੋਕ ਲੰਘ ਰਹੇ ਹੁੰਦੇ ਨੇ, ਅਚਾਨਕ ਹਥਿਆਰ ਲਹਿਰਾਉਣ ਲੱਗਦਾ। ਮੌਕੇ ਤੇ ਪੁਲਿਸ ਨੂੰ ਜਾਣਕਾਰੀ ਮਿਲਦੀ ਆ, ਪੁਲਿਸ ਪਹੁੰਚਦੀ ਆ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿੱਥੇ ਕਿ ਉਸ ਤੋਂ ਬਾਅਦ ਉਹ ਸਿੱਖ ਨੌਜਵਾਨ ਜ਼ਖਮੀ ਹੋ ਜਾਂਦਾ ਗੋਲੀ ਲੱਗਣ ਦੇ ਨਾਲ ਤੇ ਹਸਪਤਾਲ ਦੇ ਵਿੱਚ ਜਾ ਕੇ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦਰਅਸਲ ਪੂਰਾ ਮਾਮਲਾ ਕੀ ਆ, ਕਿੱਥੋਂ ਦਾ ਮਾਮਲਾ, ਤੁਹਾਡੇ ਨਾਲ ਪੂਰੀ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜੋ ਸਿੱਖ ਜਥੇਬੰਦੀਆਂ ਨੇ, ਸਿੱਖ ਨੌਜਵਾਨ ਨੇ ਸਵਾਲ ਖੜੇ ਕਰ ਰਹੇ ਨੇ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਦਰਅਸਲ ਅਮਰੀਕਾ ਦੇ ਲਾਸ ਏਂਜਲਸ ਦੇ ਵਿੱਚ ਪੁਲਿਸ ਨੇ ਇੱਕ ਸਿੱਖ ਨੌਜਵਾਨ ਨੂੰ ਗੋਲੀ ਮਾਰ ਦਿੱਤੀ। ਦਰਅਸਲ ਇਹ ਘਟਨਾ ਵੀ ਜਿਹੜੀ ਪੂਰੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜਾਣਕਾਰੀ ਅਨੁਸਾਰ ਇਹ ਘਟਨਾ 13 ਜੁਲਾਈ ਨੂੰ ਵਾਪਰੀ, ਜਦੋਂ ਪੁਲਿਸ ਨੇ ਲਾਸ ਏਂਜਲਸ ਸ਼ਹਿਰ ਦੇ crypto.com Arena ਨੇੜੇ ਇੱਕ 35 ਸਾਲਾ ਸਿੱਖ ਵਿਅਕਤੀ ਨੂੰ ਜਿਹੜਾ ਗੋਲੀ ਮਾਰਨ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਸਾਰੀ ਜਿਹੜੀ ਵੀਡੀਓ ਆ, ਸਾਰੇ ਘਟਨਾਕ੍ਰਮ ਦੀ ਰਿਕਾਰਡ ਕੀਤੀ। ਖਬਰ ਅਨੁਸਾਰ ਲਾਸ ਏਂਜਲਸ ਪੁਲਿਸ ਵਿਭਾਗ ਨੇ ਇਸ ਘਟਨਾ ਬਾਰੇ ਕਿਹਾ ਕਿ ਇਹ ਘਟਨਾ 13 ਜੁਲਾਈ ਦੀ ਜਿਹੜੀ ਸਵੇਰ ਨੂੰ ਵਾਪਰੀ ਹੈ। ਕਈ ਲੋਕਾਂ ਨੇ 911 ਦੇ ਉੱਪਰ ਫੋਨ ਕੀਤਾ ਤੇ ਦੱਸਿਆ ਕਿ ਇੱਕ ਵਿਅਕਤੀ ਫਿਗੂ ਏਰੀਆ ਦੇ ਵਿੱਚ ਸਟਰੀਟ ਅਤੇ ਓਲੰਪਿਕ ਬੁਲੇਵਾਰਡ ਦੇ ਵਿੱਚ ਇੱਕ ਵਿਅਸਤ ਚੌਰਾਹੇ ਦੇ ਵਿੱਚ ਰਾਹਗੀਰਾਂ ਦੇ ਉੱਪਰ ਇੱਕ ਵੱਡਾ ਬਲੇਡ, ਕਹਿ ਸਕਦੇ ਹਾਂ ਤਲਵਾਰ, ਲਹਿਰਾ ਰਿਹਾ ਸੀ। ਘਟਨਾ ਤੋਂ ਬਾਅਦ ਪੁਲਿਸ ਨੇ ਵਿਅਕਤੀ ਦੀ ਪਛਾਣ ਕੀਤੀ। 35 ਸਾਲਾ ਗੁਰਪ੍ਰੀਤ ਸਿੰਘ ਦੇ ਵਜੋਂ ਉਸ ਸ਼ਖਸ ਦੀ, ਉਸ ਵਿਅਕਤੀ ਦੀ ਪਛਾਣ ਹੋਈ। ਲਾਸ ਏਂਜਲਸ ਪੁਲਿਸ ਵਿਭਾਗ ਦੇ ਵੱਲੋਂ ਆਪਣੇ YouTube channel ਦੇ ਉੱਪਰ ਸਾਰੀ ਜਿਹੜੀ ਵੀਡੀਓ ਆ, ਉਹ ਨਸ਼ਰ ਵੀ ਕੀਤੀ ਗਈ ਆ। ਗੁਰਪ੍ਰੀਤ ਸਿੰਘ ਸੜਕ ਦੇ ਵਿਚਕਾਰ ਰਵਾਇਤੀ ਸਿੱਖ ਮਾਰਸ਼ਲ ਆਰਟ ਗੱਤਕਾ ਪੇਸ਼ ਕਰਦੇ ਹੋਏ ਦਿਖਾਈ ਦੇ ਰਿਹਾ। ਇਸੇ ਦੌਰਾਨ ਉਸਦੇ ਹੱਥ ਦੇ ਵਿੱਚ ਤਲਵਾਰ ਵਰਗੀ ਇੱਕ ਚੀਜ਼ ਆ। ਪੁਲਿਸ ਦੇ ਅਨੁਸਾਰ ਗੁਰਪ੍ਰੀਤ ਸਿੰਘ ਆਪਣੀ ਕਾਰ ਸੜਕ ਦੇ ਵਿਚਕਾਰ ਛੱਡ ਗਿਆ। ਹਮਲਾਵਰ ਢੰਗ ਦੇ ਨਾਲ ਉਸ ਜਿਹੜਾ ਹਥਿਆਰ ਨੂੰ, ਤਲਵਾਰ ਨੂੰ ਲਹਿਰਾ ਰਿਹਾ ਸੀ। ਇੱਕ ਸਮੇਂ ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਉਸ ਨੇ ਹਥਿਆਰ ਨਾਲ ਆਪਣੀ ਜੀਭ ਵੀ ਕੱਟ ਦਿੱਤੀ ਗਈ ਹੋਵੇ। ਪੁਲਿਸ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਗੁਰਪ੍ਰੀਤ ਸਿੰਘ ਨੂੰ ਵਾਰ-ਵਾਰ ਉਹ ਹਥਿਆਰ, ਜਿਹੜਾ ਚਾਕੂ ਕਹਿ ਸਕਦੇ ਹੋ, ਤਲਵਾਰ ਕਹਿ ਸਕਦੇ ਹੋ, ਉਸ ਨੂੰ ਜਿਹੜਾ ਸੁੱਟਣ ਦਾ ਹੁਕਮ ਦਿੱਤਾ, ਪਰ ਉਸ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਸਾਰਾ ਕੁਝ ਪੁਲਿਸ ਦੇ ਬਿਆਨਾਂ ਅਨੁਸਾਰ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਉਸਨੇ ਥੋੜੀ ਦੇਰ ਬਾਅਦ ਆਪਣੀ ਗੱਡੀ ਵੱਲ ਵਾਪਸ ਆਉਂਦਾ ਪਾਣੀ ਦੀ ਬੋਤਲ ਉਸਨੇ ਚੱਕੀ ਤੇ ਫਿਰ ਪੁਲਿਸ ਦੇ ਉੱਪਰ ਸੁੱਟ ਦਿੱਤੀ। ਫਿਰ ਉਸਨੇ ਜਿਹੜਾ ਉਸ ਹਥਿਆਰ ਨੂੰ ਜਿਹੜਾ ਖਿੜਕੀ ਤੋਂ ਬਾਹਰ ਕੱਢਿਆ ਤੇ ਭੱਜ ਗਿਆ। ਪੁਲਿਸ ਨੇ ਕੁਝ ਸਮੇਂ ਬਾਅਦ ਉਸ ਦਾ ਕੁਝ ਸਮੇਂ ਦੇ ਵਿੱਚ ਵਿੱਚ ਉਸ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਇਸ ਦੌਰਾਨ ਵਿਅਕਤੀ ਨੇ ਕਥਿਤ ਤੌਰ ਤੇ ਗਲਤ ਢੰਗ ਦੇ ਨਾਲ ਗੱਡੀ ਚਲਾਈ, ਪੁਲਿਸ ਦੀ ਗੱਡੀ ਨੂੰ ਟੱਕਰ ਵੀ ਮਾਰੀ। ਅੰਤ ਦੇ ਵਿੱਚ ਉਸ ਨੇ ਰੋਕ ਕੇ ਪੁਲਿਸ ਦੇ ਉੱਪਰ ਹਥਿਆਰ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਅਧਿਕਾਰੀਆਂ ਨੇ ਗੋਲੀਬਾਰੀ ਕਰ ਦਿੱਤੀ, ਜਿਸ ਦੇ ਨਾਲ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ। ਪੁਲਿਸ ਅਨੁਸਾਰ ਗੋਲੀ ਨਾਲ ਜ਼ਖਮੀ ਹੋਏ ਗੁਰਪ੍ਰੀਤ ਸਿੰਘ ਨੂੰ ਤੁਰੰਤ ਹਸਪਤਾਲ ਲਿਆਇਆ ਜਾਂਦਾ, ਜਿੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਆ। ਪੁਲਿਸ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਘਟਨਾ ਵਾਲੀ ਥਾਂ ਤੋਂ 2 ਫੁੱਟ ਲੰਬਾ ਜਿਹੜਾ ਚਾਕੂ ਨੁਮਾ ਹੱਥ, ਜਿਹੜੇ ਤਲਵਾਰ ਨੁਮਾ ਕਹਿ ਸਕਦੇ ਹਾਂ, ਹਥਿਆਰ ਮਿਲਿਆ। ਘਟਨਾ ਪੂਰੀ ਜਿਹੜੀ ਸਾਰੀ ਵੀਡੀਓ ਦੇ ਵਿੱਚ ਰਿਕਾਰਡ ਹੋਈ ਹੈ। ਇਸ ਤੋਂ ਬਾਅਦ ਬਹੁਤ ਵੱਡੇ ਸਵਾਲ ਨੇ ਜਿਹੜੇ ਲਾਸ ਏਂਜਲਸ ਪੁਲਿਸ ਪ੍ਰਸ਼ਾਸਨ ਦੇ ਉੱਪਰ ਸਿੱਖ ਜਥੇਬੰਦੀਆਂ, ਸਿੱਖ ਸਮਾਜ ਦੇ ਜਿਹੜੇ ਲੋਕ ਨੇ ਉਹ ਖੜੇ ਕਰ ਰਹੇ ਨੇ। ਉਹ ਕਹਿੰਦੇ ਕਿ ਜਿੱਥੇ ਵੱਡੇ ਵੱਡੇ ਅਪਰਾਧੀਆਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਆ ਕਿਸ ਤਰੀਕੇ ਜਿਹੜਾ ਗ੍ਰਿਫਤਾਰ ਕਰ ਲੈਂਦਾ, ਵੱਡੇ ਵੱਡੇ ਹਥਿਆਰਾਂ ਸਮੇਤ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ, ਪਰ ਇੱਕ ਸਿੱਖ ਨੌਜਵਾਨ ਨੂੰ ਜਿਹੜਾ ਗੱਤਕੇ ਦੇ ਜੌਹਰ ਦਿਖਾ ਰਿਹਾ ਹੁੰਦਾ, ਹਥਿਆਰ ਨੇ ਜਿਹੜੇ ਸੜਕ ਦੇ ਉੱਪਰ ਲਹਿਰਾ ਰਿਹਾ ਹੁੰਦਾ। ਜਿਸ ਤਰੀਕੇ ਪੁਲਿਸ ਕਹਿ ਰਹੀ ਹੈ ਕਿ ਸੜਕ ਦੇ ਉੱਪਰ ਹਥਿਆਰ ਲਹਿਰਾ ਰਿਹਾ, ਕੁਝ ਲੋਕ ਕਹਿ ਰਹੇ ਨੇ ਕਿ ਗੱਤਕੇ ਦਾ ਜਿਹੜਾ ਮਾਰਸ਼ਲ ਆਰਟ ਦਾ ਜਿਹੜਾ ਗੱਤਕਾ ਲਹਿਰਾ ਰਿਹਾ ਹੁੰਦਾ ਰੋਡ ਦੇ ਉੱਪਰ। ਤਾਂ ਇਸ ਸਭ ਦੇ ਵਿਚਾਲੇ ਲੋਕ ਇਹ ਕਹਿ ਰਹੇ ਨੇ ਕੁਝ ਕਿ ਇਸ ਨੂੰ ਜਿਹੜਾ ਜੇਕਰ ਕਰਨਾ ਸੀ ਪੁਲਿਸ ਨੇ ਗ੍ਰਿਫਤਾਰ ਕਰ ਲੈਂਦੀ, ਤਾਂ ਗੋਲੀਆਂ ਚਲਾਉਣ ਦੀ ਲੋੜ ਨਹੀਂ ਸੀ। ਤਾਂ ਹਾਲਾਂਕਿ ਸਾਰੀ ਜਾਂਚ ਪੜਤਾਲ ਹੋਣੀ ਹੈ ਕਿ ਵਾਕਈ ਦੇ ਵਿੱਚ ਪੁਲਿਸ ਨੂੰ ਗੋਲੀਆਂ ਚਲਾਉਣ ਦੀ ਲੋੜ ਸੀ, ਇਹ ਸਿੱਖ ਨੌਜਵਾਨ ਗਲਤ ਸੀ, ਜਾਂ ਫਿਰ ਪੁਲਿਸ ਨੇ ਜਿਹੜਾ ਜਾਣਬੁੱਝ ਕੇ ਇਸ ਦੇ ਉੱਪਰ ਗੋਲੀਆਂ ਚਲਾਈਆਂ। ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਜਾਵੇਗੀ। ਪਰ ਇਹ ਘਟਨਾ ਜਿਹੜੀ ਅਮਰੀਕਾ ਦੇ ਲਾਸ ਏਂਜਲਸ ਤੋਂ ਸਾਹਮਣੇ ਆਈ ਹੈ।